ਦਸ ਅਠਾਰ ਮੈ ਅਪਰੰਪਰੋ ਚੀਨੈ, ਕਹੈ ਨਾਨਕ ਇਵ ਏਕ ਤਰੇ। ਇਹ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਅਠਾਰ ਮਤਲਬ ਅੱਠ, ਅੱਠ ਪਹਿਰਾਂ ਨੂੰ ਗੁਜ਼ਾਰਨ ਵਾਲਾ। ਅੱਠ ਪਹਿਰ ਮਤਲਬ ਦਿਨ ਦੇ ਚਾਰ ਪਹਿਰ ਤੇ ਰਾਤ ਦੇ ਚਾਰ ਪਹਿਰ ਗੁਜ਼ਾਰਾ ਕਰਨ ਵਾਲਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਮੈਂ ਏਦਾਂ ਕਹਿਣਾ ਕਿ ਅਜਿਹਾ ਇੱਕ ਇੱਕ ਇਨਸਾਨ ਪ੍ਰਾਣੀ ਹੀ ਪੂਰੇ ਸੰਸਾਰ ਨੂੰ ਤਾਰ ਸਕਦਾ। ਇੱਕ ਪ੍ਰਾਣੀ ਜਿਹੜਾ ਦਸਾਂ ਨੋਹਾਂ ਦੀ ਕਿਰਤ ਕਮਾਈ ਇਮਾਨਦਾਰੀ ਨਾਲ ਕਰਕੇ ਉਸ ਤੋਂ ਬਾਅਦ ਅੱਠ ਪਹਿਰ, ਅੱਠ ਪਹਿਰ ਬਿਨਾਂ ਕਿਸੇ ਦਵੇਸ਼, ਬਿਨਾਂ ਕਿਸੇ ਈਰਖਾ, ਬਿਨਾਂ ਕਿਸੇ ਕੀ ਕਹਿੰਦੇ ਆ ਮਨਸ਼ਾ ਤੇ ਬਿਨਾਂ ਕਿਸੇ ਦੁਨਿਆਵੀ ਵਿਸ਼ ਨੂੰ ਮੂਹਰੇ ਰੱਖ ਕੇ, ਦੁਨਿਆਵੀ ਚਾਹ ਨੂੰ ਮੂਹਰੇ ਰੱਖ ਕੇ ਪਰਮਾਤਮਾ ਦਾ ਸਬਰ ਸੰਤੋਖ ਦੇ ਵਿੱਚ ਧੰਨਵਾਦ ਕਰਨ ਵਾਲਾ ਅਤੇ ਲੋੜਵੰਦਾਂ ਦਾ ਸਹਾਰਾ ਬਣਨ ਵਾਲਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਅਜਿਹਾ ਇੱਕ ਪ੍ਰਾਣੀ ਹੀ ਪਰਮਾਤਮਾ ਦੀ ਕਿਰਪਾ ਦੇ ਨਾਲ ਅਜਿਹਾ ਸ਼ਕਤੀਸ਼ਾਲੀ ਹੋ ਜਾਂਦਾ ਹੈ, ਇੰਨੀ ਬ੍ਰਹਮ ਗਿਆਨ ਦੀ ਪ੍ਰਾਪਤੀ ਕਰ ਲੈਂਦਾ ਕਿ ਉਹ ਇਕੱਲਾ ਹੀ ਪੂਰੇ ਕੁੱਲ ਨੂੰ, ਪੂਰੇ ਜਗਤ ਨੂੰ ਤਾਰਨ ਦੇ ਸਨਮਾਨ, ਪੂਰੀ ਹੀ ਕਾਇਨਾਤ ਨੂੰ ਉਹ ਆਪਣੇ ਅਤੇ ਉੱਦਮ ਸਦਕਾ, ਬਲ ਸਦਕਾ, ਆਪਣੀ ਮਿਹਨਤ ਸਦਕਾ, ਆਪਣੇ ਇਸ ਪਰਮਾਤਮਾ ਦੇ ਪ੍ਰਤੀ ਆਤਮ ਸਮਰਪਣ ਸਦਕਾ ਉਹ ਇਕੱਲਾ ਹੀ ਤਾਰ ਲੈਂਦਾ ਹੁੰਦਾ ਤੇ ਕਈ ਪਾਪੀਆਂ ਨੂੰ ਵੀ ਉਪਦੇਸ਼ ਦੇ ਕੇ ਨਾਲ ਤਾਰ ਦਿੰਦਾ ਹੁੰਦਾ। ਤੇ ਉਹਦੇ ਲਈ ਕਿਰਤ, ਮਿਹਨਤ ਤੇ ਉਸ ਤੋਂ ਬਾਅਦ ਲੋੜਵੰਦਾਂ ਦਾ ਸਹਾਰਾ ਬਣਨਾ ਹੀ ਅਸਲੀ ਧਰਮ ਹੁੰਦਾ ਹੈ।